ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ। ਏਡੀਸੀਪੀ ਇਨਵੈਸਟੀਗੇਸ਼ਨ ਤੇ ਸੀਆਈਏ ਕਰ ਰਹੇ ਸੀਗੇ, ਪੰਦਰਾਂ ਵੀਹ ਦਿਨ ਤੋਂ ਲੱਗੇ ਹੋਏ ਸੀਗੇ। ਇੱਕ ਜੱਸਾ ਨਾਮ ਦਾ ਵਿਅਕਤੀ, ਅਠਤਾਲੀ ਸਾਲ ਦੀ ਉਮਰ ਹੈ, ਹਰੀਕੇ ਦਾ ਰਹਿਣ ਵਾਲਾ, ਇਹਨੂੰ ਫੜਿਆ ਸੀਗਾ। ਸਤਾਰਾਂ ਅਠਾਰਾਂ ਇਹਦੇ ਤੇ ਮੁਕੱਦਮੇ ਦਰਜ ਹੈ, ਐਨਡੀ ਦੇ, ਅਟੈਂਪਟ ਟੂ ਮਰਡਰ ਤੇ ਆਰਮਸ ਐਕਟ ਦੇ ਕਾਫੀ ਅ, ਪਰਚੇ ਦਰਜ ਹੈ। ਤੇ ਗੋਬਿੰਦਵਾਲ ਜੇਲ੍ਹ 'ਚ ਬੰਦ ਸੀਗਾ, ਕੁਝ ਦੇਰ ਪਹਿਲਾਂ ਆਇਆ ਸੀਗਾ। ਗੋਬਿੰਦਵਾਲ ਜੇਲ੍ਹ 'ਚ ਰਹਿ ਕੇ ਇਹਦੇ ਕੁਝ ਸੰਪਰਕ ਅਕ੍ਰੋਸ ਦਾ ਬਾਰਡਰ ਹੋ ਗਏ ਸੀਗੇ ਪਾਕ ਸਮਗਲਰਸ ਤੋਂ। ਡਰੋਨ ਰਾਹੀਂ ਛੇ ਸੋਰਟੀਜ਼ ਇਹਨਾਂ ਨੇ ਮੰਗਾਈਆਂ, ਉਹਦੇ ਵਿੱਚੋਂ ਕੁਝ ਡਰੱਗਸ ਵੀ ਸੀਗੀ ਤੇ ਵੈਪਨਸ ਵੀ ਸੀਗੇ। ਤੇ ਇਹਦੇ ਅੱਗੇ ਦੋ ਐਸੋਸੀਏਟਸ ਸੀਗੇ, ਉਹਨਾਂ ਨੂੰ ਵੀ ਫੜ ਲਿਆ ਗਿਆ ਹੈ। ਇਨ ਤਿੰਨ ਬੰਦਿਆਂ ਤੋਂ ਅ, ਦੋ ਬੱਤੀ ਬੋਰ ਦੇ ਪਿਸਟਲ ਮਿਲੇ, ਰਿਕਵਰ ਹੋਏ, ਇੱਕ ਸਟਾਰ ਤੀਹ ਬੋਰ ਦਾ ਸਟਾਰ ਪਿਸਟਲ ਰਿਕਵਰ ਹੋਇਆ। ਇਹ ਉਸੇ ਪਿੰਡ ਦਾ ਰਹਿਣ ਵਾਲਾ ਜਿ- ਜਿੱਥੇ ਲਖਵੀਰ ਲੰਡਾ ਜਿਹੜਾ ਗੈਂਗਸਟਰ ਬੈਠਾ ਹੈ ਅ, ਕੈਨੇਡਾ, ਉਹਦਾ ਉਸ ਪਿੰਡ ਦਾ ਹੀ ਰਹਿਣ ਵਾਲਾ ਹੈ। ਇਹਦੀ ਆਪਸ 'ਚ, ਇਨ ਦੋਨਾਂ ਦੀ ਆਪਸ 'ਚ ਫਿਸ਼ਰੀ ਦੇ ਠੇਕੇ, ਮੱਛੀ ਦੇ ਠੇਕੇ ਲੈ ਕੇ, ਕੰਟਰੈਕਟ ਨੂੰ ਲੈ ਕੇ ਲੜਾਈ ਹੋ ਗਈ ਸੀਗੀ। ਲੰਡੇ ਨੇ ਇਹਦੇ ਫਰਸਟ ਕਜ਼ਨ ਨੂੰ ਗੋਲੀਆਂ ਮਰਵਾਈਆਂ ਸੀਗੀਆਂ ਅੱਜ ਤੋਂ ਕੋਈ ਮਹੀਨਾ ਡੇਢ ਮਹੀਨਾ ਪਹਿਲਾਂ ਤਰਨ ਤਾਰਨ, ਜਿਹਦੀ ਮੌਤ ਹੋ ਗਈ ਸੀ। ਜਿਨ੍ਹਾਂ ਨੇ ਮਾਰੀਆਂ ਸੀਗੀਆਂ ਉਹ ਫੜੇ ਗਏ ਸੀਗੇ ਕਪੂਰਥਲੇ। ਤੇ ਜੱਸਾ ਜਿਹੜਾ ਹੈ ਉਹ ਪਲਾਨ ਕਰ ਰਿਹਾ ਸੀਗਾ ਲੰਡੇ ਦੇ ਤਿੰਨ ਐਸੋਸੀਏਟਸ ਨੂੰ ਐਲੀਮੀਨੇਟ ਕਰਨ ਲਈ, ਜਿਹੜੇ ਐਸੋਸੀਏਟਸ ਆਇਡੈਂਟੀਫਾਈਡ ਹੈ, ਅ, ਇਹ ਮੋਗਾ, ਫਰੀਦਕੋਟ ਆਲੇ ਦੁਆਲੇ ਦੇ ਤਰਨ ਤਾਰਨ ਦੇ ਰਹਿਣ ਵਾਲੇ। ਤੇ ਸੁਖਪ੍ਰੀਤ ਹੈ ਜਿਹੜਾ ਇਹਦਾ ਕਜ਼ਨ ਸੀਗਾ, ਜਿਹਨੂੰ ਅ, ਲੰਡੇ ਨੇ ਐਲੀਮੀਨੇਟ ਕੀਤਾ ਸੀਗਾ।
ਇਹਨਾਂ ਦੇ ਪਹਿਲਾਂ ਕਿੰਨੇ ਪਰਚੇ ਦਰਜ ਹੈ?
ਅ, ਜਿਹੜੇ ਦੋ ਇਹਦੇ ਐਸੋਸੀਏਟਸ ਪਕੜੇ ਹੈ, ਇਹ ਤਾਂ ਸ਼ਾਮ ਤੱਕ ਡਿਟੇਲ ਆਪਾਂ ਸ਼ੇਅਰ ਕਰ ਲੈਂਗੇ। ਜਿਹੜਾ ਜੱਸਾ ਹੈ ਉਹਦੇ ਤੇ ਸਤਾਰਾਂ ਪਰਚੇ ਦਰਜ ਹੈ।
ਹਾਂ, ਕਿੱਥੋਂ ਗ੍ਰਿਫਤਾਰੀ ਹੋਈ ਹੈ ਇਹਨਾਂ ਦੀ?
ਇਹਦੀ ਅਲੱਗ-ਅਲੱਗ ਜਗ੍ਹਾ ਤੋਂ, Jalandhar ਤੋਂ ਗ੍ਰਿਫਤਾਰੀ ਹੋਈ।
ਇਹਨਾਂ ਦੇ ਹੋਰ ਮੈਂਬਰ ਸੀ ਸਰ?
ਹੋਰ ਵੀ ਹੈ ਜੀ, ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਿਵੇਂ ਇਹ ਤਾਂ ਫਰਸਟ ਫੇਜ਼ ਸੀਗਾ।
ਇਹ ਕਦੋਂ ਗ੍ਰਿਫਤਾਰ ਕੀਤੇ?
ਇਹ ਅਲੱਗ-ਅਲੱਗ ਟਾਈਮ ਤੇ ਗ੍ਰਿਫਤਾਰ ਕੀਤੇ ਹੈ, ਅਲੱਗ-ਅਲੱਗ ਜਗ੍ਹਾ ਤੇ ਕੀਤੇ ਹੈ। ਇਹ ਫਰਸਟ ਫੇਜ਼ ਸੀਗਾ, ਆਪਰੇਸ਼ਨ ਸਟਿਲ ਗੋਇੰਗ ਔਨ।
Remand ਲੈ ਲਿਆ ਸਰ?
ਹਾਂ, ਰਿਮਾਂਡ ਲੈ ਲਿਆ ਇਹਨਾਂ ਦਾ।
ਕਿੰਨੇ?